ਇੱਧਰ ਆ ਲੈ ਕੇ ਜਾਣ ਡਏ ਆ।
ਜਿਹੜਾ ਵਾ ਅਸੀਂ ਬੰਦੇ ਫਸ ਗਏ ਭਾਜੀ ਤੇ ਫਰਿੱਜ ਚੋਰੀ ਹੋਈ ਰਾਤੀ, ਫਰਿੱਜ ਚੈਨ ਚੂਚਾਂ ਦੇ ਰਾਤੀ।
नगर कौंसिल जंडियाला गुरु की तरफ से शहर में गंभीर ट्रैफिक की समस्या को लेकर दुकान द्वारा किए जाने वाले नाजायज कब्जों को हटाने के लिए अभियान चलाया गया और दुकानदार को चेतावनी भी दी गई। दुकानदारों द्वारा जो अपनी दुकानों से बाहर सामान लगाया जाता है, वह नगर कौंसिल के अधिकारी ट्रॉलियों में भरकर साथ ले गए। बाद में जुर्माना डालकर सामान वापस भी कर दिया गया। इस मौके पर मीडिया से उन्होंने खास बातचीत की है और दुकानदारों को एक संदेश भी दिया। उनका क्या कुछ कहना है, आप भी सुनिए।
ਇਹ ਕਬਜ਼ੇ ਛੁਡਾਉਣ ਆਏ, ਕੀ ਕਾਰਵਾਈ ਕੀਤੀ ਹੈ ਇਹਨਾਂ ਦੇ?
ਦੇਖੋ ਜੀ, ਅਸੀਂ ਆਪਣੇ ਲੌਸਮੈਂਟ ਦੁਆਰਾ ਸ਼ਹਿਰ ਵਾਸੀਆਂ ਨੂੰ ਸੂਚਿਤ ਕੀਤਾ ਸੀ ਕਿ ਆਪਾਂ ਆਪਣੇ ਦੁਕਾਨ ਅੱਗੇ ਜੋ ਤੁਸੀਂ ਨਜਾਇਜ਼ ਕਬਜ਼ੇ ਕੀਤੇ ਆ, ਇਹਨਾਂ ਨੂੰ ਯਾਨੀ ਕਿ ਤੁਸੀਂ ਰਿਮੂਵ ਕੀਤਾ ਜਾਵੇ। ਪਰ ਸਾਡੇ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਜੋ ਦੁਕਾਨਦਾਰ ਨੇ ਉਹ ਫਿਰ ਵੀ ਇਸ ਚੀਜ਼ ਤੋਂ ਬਾਜ਼ ਨਹੀਂ ਆ ਰਹੇ, ਜਿਸ ਕਰਕੇ ਸਾਨੂੰ ਇਹ ਕਦਮ ਚੁੱਕਣਾ ਪਿਆ ਕਿ ਅਸੀਂ ਜੋ ਨਜਾਇਜ਼ ਕਬਜ਼ੇ ਆ, ਅਸੀਂ ਆਪਣੇ ਲੈ ਕੇ ਆਪਣਾ ਦਫ਼ਤਰ ਦਾ ਸਾਰਾ ਸਿਸਟਮ ਅਤੇ ਉਹ ਨਾਲ ਸਾਡੇ ਸੈਂਟਰ ਇੰਸਪੈਕਟਰ ਆਪਣੇ ਸੰਕਲਪ ਜੀ ਔਰ ਸਾਡੇ ਸਬ ਇੰਸਪੈਕਟਰ ਨਰੇਸ਼ ਕੁਮਾਰ ਜੀ ਸ਼ਰਮਾ ਜੀ, ਔਰ ਲੋਕ ਹਿੱਤ ਵਾਸਤੇ ਇਹ ਜਿਹੜਾ ਕਦਮ ਚੁੱਕਣਾ ਜ਼ਰੂਰੀ ਸੀ। ਲੇਕਿਨ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇਹ ਲੋਕ ਜੋ ਚੀਜ਼ ਨਹੀਂ ਸਮਝ ਰਹੇ ਸਮਝ ਰਹੇ ਜਿਸ ਮਤਲਬ ਟ੍ਰੈਫਿਕ ਦੀ ਵਜ੍ਹਾ ਨੂੰ ਮੁੱਖ ਰੱਖਦੇ ਹੋਏ ਇਹ ਚੀਜ਼ਾਂ ਨੂੰ ਸਮਝਣਾ ਜੋ ਕਿ ਅਤੀ ਜ਼ਰੂਰੀ ਹੈ।
ਜਿਹੜੇ ਦੁਕਾਨਦਾਰ ਬਾਰ-ਬਾਰ ਨਹੀਂ ਸਮਝਦੇ, ਉਹਨਾਂ ਦੇ ਉੱਪਰ ਤੁਸੀਂ ਕੀ ਕਾਰਵਾਈ ਕਰਦੇ? ਕੋਈ ਜੁਰਮਾਨਾ ਜਾਂ ਕੋਈ ਕੀ ਕਾਰਵਾਈ ਕਰਦੇ ਹੋ ਉਹਨਾਂ ਤੇ?
ਵੇਖੋ ਜੀ, ਜਿਸ ਤਰ੍ਹਾਂ ਕਿ ਫਸਟ ਸਟੈਪ 'ਤੇ ਉਹਨਾਂ ਦਾ ਅਸੀਂ ਸਮਾਨ ਚੁੱਕ ਕੇ ਲੈ ਜਾਂਦੇ ਹਾਂ ਜੀ, ਉਹਨਾਂ ਦਾ ਅਸੀਂ ਜੁਰਮਾਨਾ ਪਾਉਂਦੇ ਹਾਂ ਜੀ। ਉਸ ਤੋਂ ਇਲਾਵਾ ਨਾਲੋਂ ਕੋਈ ਐਪਲੀਕੇਸ਼ਨ ਲੈ ਕੇ ਅਗਲਾ ਹੀ ਨੋਟਿਸ ਉਹਨਾਂ ਇਸ਼ੂ ਕਰਦੇ ਹਾਂ ਜੀ। ਉਸ ਤੋਂ ਇਲਾਵਾ ਅਗਰ ਇਹ ਬਾਰ-ਬਾਰ ਉਹ ਸਾਡੀ ਦੁਬਾਰਾ ਸਾਡੇ ਕੋਲ ਦਰਜ ਹੋਣਗੇ, ਫਿਰ ਉਹ 'ਤੇ ਅਸੀਂ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਅੱਗੇ ਭੇਜਾਂਗੇ।
ਜਿਹੜੇ ਸਰ, ਜਿਹੜੇ ਹੁਣ ਮੰਨ ਲਓ ਤੁਸੀਂ ਬਾਜ਼ਾਰ ਫ੍ਰੀ ਕਰਾਇਆ ਵਾ, ਵਿਹਲਾ ਕਰਾਇਆ ਵਾ, ਪਬਲਿਕ ਨੇ, ਦੁਕਾਨਦਾਰਾਂ ਨੇ ਆਪੋ ਆਪਣਾ ਸਮਾਨ ਸਾਂਭ ਲਿਆ, ਚੁੱਕ ਲਿਆ, ਹੋਰ ਤੁਸੀਂ ਵੇਖਿਓ ਦੋ ਚਾਰ ਘੰਟਿਆਂ ਬਾਅਦ ਫੇਰ ਉਹੀ ਹਾਲ ਹੋ ਜਾਣਾ।
ਹੂੰ
ਇਹਨਾਂ ਦਾ ਕੋਈ ਕੋਈ ਐਕਸ਼ਨ, ਕੋਈ ਇਹਨਾਂ ਨੂੰ ਜੁਰਮਾਨਾ, ਕੋਈ ਪੱਕਾ ਇਲਾਜ ਵੀ ਹੈਗਾ ਜੀ?
ਪੱਕਾ ਇਲਾਜ ਕੀ ਹੈਗਾ ਇਹਨਾਂ ਦੇ?
ਦੇਖੋ ਜੀ, ਜਿਹੜਾ ਜੋ ਜੋ ਸਿਸਟਮ ਹੈ ਟ੍ਰੈਫਿਕ ਦਾ ਜਾਂ ਅਗਲੇ ਪਾਸੇ ਆ ਨਜਾਇਜ਼ ਕਬਜ਼ਿਆਂ ਦਾ, ਇਹ ਕਾਫੀ ਪੁਰਾਣਾ ਸਿਸਟਮ ਥੋੜ੍ਹਾ ਜੀ ਖਰਾਬ ਆ ਜੀ। ਵੇਖੋ ਜੀ, ਕੰਮ ਨੂੰ ਟਾਈਮ ਲੱਗਦਾ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਅਸੀਂ ਡੇਲੀ ਹੀ ਇਹ ਚੀਜ਼ ਨੂੰ ਅਸੀਂ ਮਤਲਬ ਜਾਰੀ ਰੱਖਾਂਗੇ।
ਬੁਆਏ ਸਕੂਲ ਦੇ ਲਾਗੇ ਜਿਹੜੇ ਫੜੀਆਂ ਵਾਲੇ ਨੇ ਪੱਕੇ ਜਿਹੜੇ ਬਾਂਸ ਲਾ ਕੇ ਨਜਾਇਜ਼ ਕਬਜ਼ਾ ਕਰ ਲਿਆ, ਔਰ ਜਿੱਥੋਂ ਸਿਆਲ ਆ ਉਹ ਜਿਹੜੀ ਬੱਤੀ ਦੀ ਆ ਫ੍ਰੀ ਬਾਲਦੇ ਆ, ਉਹਨਾਂ ਦੇ ਉੱਪਰ ਕਿਉਂ ਨਹੀਂ ਐਕਸ਼ਨ ਹੋ ਰਿਹਾ?
ਉਹਨਾਂ ਦੇ ਵੇਖੋ ਜੀ, ਅਸੀਂ ਕੱਲ੍ਹ ਸਾਰੀ ਵੇਟ ਕਰ ਰਹੇ ਹਾਂ ਜੀ। ਕੱਲ੍ਹ ਅਸੀਂ ਸਪੈਸ਼ਲ ਪੰਜ ਚਾਰ ਅਸੀਂ ਮੇਨ ਸਾਡੇ ਅਫਸਰ ਹੋਣਗੇ, ਅਸੀਂ ਇਕੱਲੇ ਇਕੱਲੇ ਦੁਕਾਨਦਾਰ ਨੂੰ ਜਾਂ ਇਕੱਲੇ ਇਕੱਲੇ ਫੜੇ ਵਾਲਿਆਂ ਨੂੰ ਅਸੀਂ ਦੇ ਕੇ ਉਹਦਾ ਮੌਕਾ, ਉਹ 'ਤੇ ਅਗਲੀ ਕਾਰਵਾਈ ਕਰਾਂਗੇ।
ਸ਼ਹਿਰ ਵਾਸੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੋਗੇ ਕਿ ਤੁਹਾਡਾ ਆਪਣਾ ਸ਼ਹਿਰ ਆ, ਇਹਨੂੰ ਸਭ ਤੋਂ ਪਹਿਲਾਂ ਤਾਂ ਵੇਖੋ ਜੀ ਇਹ ਇਹਨੂੰ ਆਪਣਾ ਸਾਫ਼ ਸੁਥਰਾ ਰੱਖੋ। ਉਸ ਤੋਂ ਇਲਾਵਾ ਟ੍ਰੈਫਿਕ ਦੇ ਮਸਲੇ ਨੂੰ ਮੁੱਖ ਰੱਖਦੇ ਹੋਏ ਆਪਣੇ ਜਿਹੜੇ ਆ ਤੁਸੀਂ ਜੋ ਵਾਧੂ ਚੀਜ਼ਾਂ ਤੁਸੀਂ ਆਪਣੇ ਦੁਕਾਨ ਅੱਗੇ ਬਾਹਰ ਲਾਉਂਦੇ ਜੇ ਆਪਣਾ ਮੈਂ ਆਪਣੀ ਐਡ ਵਾਸਤੇ ਜਾਂ ਮਸ਼ਹੂਰੀ ਵਾਸਤੇ, ਉਹ ਨਾ ਲਗਾਉਣ। ਅਤੇ ਇਹੀ ਸ਼ਹਿਰ ਵਾਸੀ ਕਹਿਣਾ ਚਾਹੁੰਦੇ ਵੀ ਕਿਰਪਾ ਕਰਕੇ ਸਾਡਾ ਸਾਥ ਦਿਓ, ਤਾਂ ਜੋ ਆਉਣ ਵਾਲੇ ਜੋ ਬਾਹਰੋਂ ਪਿੰਡਾਂ ਦੇ ਜਾਂ ਹੋਰ ਲੋਕ ਜਾਂ ਤੁਹਾਡੇ ਆਪਣੇ ਲੋਕ ਆਉਂਦੇ ਆ ਸ਼ਹਿਰ ਵਿੱਚ, ਗਲੀ 'ਚ, ਬਾਜ਼ਾਰ 'ਚ, ਉਹ ਵਧੀਆ ਤਰੀਕੇ ਨਾਲ ਉੱਥੇ ਆਪਣਾ ਆਵਾਜਾਈ ਦਾ ਸਾਧਨ ਬਣ ਸਕੇ ਅਤੇ ਤੁਹਾਡੀਆਂ ਦੁਕਾਨਦਾਰੀ ਵੀ ਚੱਲਣ।